ਜੀ ਲਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ badnaam ਫਿਲਮ ਦਾ ਪ੍ਰੀਮੀਅਰ ਸੀ ਤੋਂ ਫਿਲਮ 28 ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਸਮੇਂ ਅਸੀਂ ਅਲਾਂਤੇ ਮਾਲ ਦੇ ਵਿੱਚ ਪ੍ਰੀਮੀਅਰ ਦੇਖ ਕੇ ਨਿਕਲੇ ਆ। ਲਹਿਲ ਸਾਹਿਬ, ਜਨਰਲ ਦੱਸਿਓ ਕਿ ਤੁਹਾਨੂੰ ਫਿਲਮ ਦੇਖੋ, ਪੋਸਟਰ ਤੇ ਆਪਾਂ ਬੈਠੇ ਆ ਤੇ ਰੌਣਕਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਫਿਲਮ ਤੁਸੀਂ ਦੇਖ ਕੇ ਆਏ ਹੋ, 2-2.5 ਘੰਟੇ ਬੈਠੇ ਆ ਹਾਲ ਦੇ ਵਿੱਚ, ਤੁਹਾਨੂੰ ਕਿੱਦਾਂ ਲੱਗੀ?
ਜੀ। ਉਹ ਗਿੱਲ ਸਾਹਿਬ, ਗੱਲ ਤੇ ਇਹ ਆ ਵੀ ਨਾਂ ਤਾਂ ਭਾਵੇਂ badnaam ਸੀ ਫਿਲਮ ਦਾ, ਟਾਈਟਲ ਤੇ ਇਹ ਰੱਖਿਆ ਗਿਆ, ਪਰ ਬੇਸਿਕਲੀ ਜਦੋਂ ਆਪਾਂ ਸਿਨੇਮੇ ਜਾ ਕੇ ਹੁਣ ਫਿਲਮ ਵੇਖ ਕੇ ਆਏ ਨਾ, ਇਹਦੇ ਤੋਂ ਪਤਾ ਲੱਗਾ ਕਿ ਅਸਲ badnaam ਨਹੀਂ, ਇੱਕ ਮੈਸੇਜ ਸੀ।
ਟਾਈਟਲ badnaam, ਮੈਸੇਜ ਸੀ।
ਸੋ ਇਸ ਮੈਸੇਜ ਦੇ ਵਿੱਚ ਫਿਲਮ 'ਚ ਦੋ ਚੀਜ਼ਾਂ ਮੈਂ ਬੜੀਆਂ ਵੇਖੀਆਂ। ਇੱਕ ਤਾਂ ਇਹ ਵੇਖੀ ਵੀ ਜਿੰਨੀਆਂ ਵੀ ਹੁਣ ਤੱਕ ਪੰਜਾਬੀ ਫਿਲਮ ਆਈਆਂ, ਉਹ ਇੱਕੋ ਹੀ ਥੀਮ ਤੇ ਬਣਦੀਆਂ ਰਹੀਆਂ, ਪਰ ਇੱਕ ਹਟਵੀਂ ਜਿਹੜਾ ਹੈਗਾ ਫਿਲਮ ਹਟਵੀਂ।
ਹਟ ਫਿਲਮ।
ਤੇ ਇਹਦੇ ਵਿੱਚ ਜਿਹੜੀ ਹਿੰਦੀ, ਜਿਹੜੀ ਬਾਲੀਵੁੱਡ ਦੇ ਜਿਹੜੇ ਸਾਡੇ ਆਰਟਿਸਟ ਨੇ, ਉਹਨਾਂ ਨੇ ਬਾਖੂਬੀ ਕੰਮ ਕੀਤਾ। ਉਹਦੇ ਨਾਲ ਨਾਲ ਇੱਕ ਮੈਸੇਜ ਵੀ ਕਲੀਅਰ ਸੀ। ਅੱਜ ਪੰਜਾਬ ਨਸ਼ਿਆਂ ਦੇ ਮਤਲਬ ਵਹਿਣ ਚ ਵਿਆਹ ਹੋਇਆ। ਇੱਕ ਨਵਾਂ ਮੈਸੇਜ ਇਹ ਆ ਵੀ ਇਹ ਨਸ਼ੇ ਨੂੰ ਛੱਡ ਕੇ ਕਿਸ ਢੰਗ ਨਾਲ ਆਪਾਂ ਇਹ ਸਾਰੀ ਜਿਹੜੀ ਜਿੰਨੀ ਵੀ ਬਣੀ ਹੋਈ ਹੈ ਨਾ, ਇਹ ਇੱਕ ਮੋਨੋਪੋਲੀ ਬਣੀ ਹੋਈ ਹੈ, ਇੱਕ ਬੜਾ ਵੱਡਾ ਇੱਕ ਰੈਕਟ ਹੈ, ਕਾਰਪੋਰੇਟ ਘਰਾਣੇ ਬਣੇ ਹੋਏ, ਇਹਨੂੰ ਕਿਵੇਂ ਤੋੜਿਆ ਜਾ ਸਕਦਾ।
ਕਾਰਪੋਰੇਟ ਘਰਾਣੇ ਦੀ ਜਿਹੜੀ ਉਹ ਕਿਵੇਂ ਟੁੱਟਦੀ ਹੈ। ਯਾਰ ਸਾਹਿਬ, ਇੱਕ ਹੋਰ ਸਭ ਤੋਂ ਵੱਡੀ ਗੱਲ, ਆਪਾਂ ਫਿਲਮ ਨਾ ਜਿਹਨੂੰ ਕਹਿ ਸਕਦੇ ਆ, ਆਪਾਂ ਇਸ ਐਪੀਸੋਡ ਨੂੰ ਆਪਾਂ ਕੱਲ ਪਾਵਾਂਗੇ ਕਿ ਆਪ ਉਦੋਂ ਪਹਿਲਾਂ ਫਿਲਮ ਕੱਲ ਸ਼ੋਅ ਚੱਲ ਜਾਣੇ, ਫਿਰ ਇਹ ਰਿਵੀਲ ਨਾ ਹੋ ਜੇ ਫਿਲਮ।
ਜੀ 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 ਜੀ
ਫਿਲਮ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੋਲੀਟੀਕਲੀ ਕਿੱਦਾਂ ਮੋਟੀਵੇਸ਼ਨ ਹੁੰਦਾ ਹੈ, ਕਿਵੇਂ ਮੈਨੂਪੂਲੇਟ ਹੁੰਦਾ, ਕਿੱਦਾਂ ਸ਼ਰਾਬ ਦੇ ਠੇਕੇ ਮਿਲਦੇ ਨੇ, ਬਾਖੂਬੀ ਦਿਖਾਇਆ ਗਿਆ।
ਬਿਲਕੁਲ ਬਿਲਕੁਲ
ਔਰ ਸਭ ਤੋਂ ਵੱਡੀ ਖਾਸ ਗੱਲ ਇਸ ਫਿਲਮ ਦੇ ਵਿੱਚ ਸੀ ਕਿ ਮਾਂ, ਪੁੱਤ ਤੇ ਪਿਓ ਦੀ ਜਿਹੜੀ ਕੰਟੀਨਿਊਟੀ ਆ, ਉਹ ਬੜੀ ਬਹੁਤ ਸੋਹਣੀ ਲੱਗੀ ਮੈਨੂੰ।
ਬਿਲਕੁਲ। ਗਿੱਲ ਸਾਹਿਬ, ਗੱਲ ਪਤਾ ਕੀ ਹੁੰਦਾ, ਜਦੋਂ ਕਹਿੰਦੇ ਜਵੇ ਬਾਣ ਲੱਗ ਗਏ ਤਵੇ ਰੋਸ ਜਾਗੇ। ਜਦੋਂ ਸਟਾਰਟ ਤੋਂ ਹਮੇਸ਼ਾ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਬੱਚਾ ਮਤਲਬ ਜਾਂ ਬੰਦਾ ਜਿਹੜਾ ਕੋਈ ਗਰੀਬੀ 'ਚ ਜੰਮਦਾ ਤੇ ਉਹ ਗਰੀਬੀ 'ਚ ਹੀ ਮਰੇਗਾ, ਕਿਉਂਕਿ ਜੇ ਉਹ ਸਟਰਗਲ ਕਰਦਾ ਹੈ ਤਾਂ ਸਟਰਗਲ ਦੇ ਨਾਲ ਨਾਲ ਉਹ ਆਪਣਾ ਜਿਹੜਾ ਪਿਛੋਕੜ, ਆਪਣਾ ਮਾਂ ਬਾਪ, ਸਭ ਤੋਂ ਵੱਡੀ ਉਹਦੀ ਜਾਇਦਾਦ ਜਿਹੜੀ ਉਹਦੀ ਮਾਂ ਤੇ ਪਿਓ ਹੁੰਦਾ।
ਹਾਂ,
ਤੇ ਜਦੋਂ ਆਪਣੇ ਅੱਖਾਂ ਸਾਹਮਣੇ ਕਿਸੇ ਬੰਦੇ ਨੂੰ ਮਰਦਾ ਦੇਖਦਾ ਨਾ, ਤਾਂ ਫਿਰ ਉਹ ਮਤਲਬ ਜਿਹੜਾ ਉਹਦੇ ਮਨ ਦੇ ਅੰਦਰ ਇੱਕ ਜਿਹੜੀ ਵਿਚਾਰ ਬਣ ਜਾਂਦੀ ਹੈ ਕਿ ਮੈਂ ਇਹਦਾ ਬਦਲਾ ਕਿਵੇਂ ਲਊਂਗਾ ਤੇ ਮੈਂ ਬਾਦ ਕਿਵੇਂ ਬਣੂੰਗਾ। ਤੇ ਇਹਦੇ 'ਚ ਵੀ ਇੱਕ ਬਾਦਸ਼ਾਹ ਬਣਨ ਦਾ ਜਿਹੜਾ ਰੂਪ ਸੀ, ਉਹ ਉੱਥੋਂ ਹੀ ਸਟਾਰਟ ਹੁੰਦਾ
ਰੂਪ ਉਹ ਤੋਂ ਸ਼ੁਰੂ। ਅੱਛਾ, ਇੱਕ ਹੋਰ ਵੀ ਗੱਲ ਕਰਦੇ, ਮੁਕੇਸ਼ ਰਿਸ਼ੀ ਦਾ ਕਿਵੇਂ ਰੋਲ ਲੱਗਿਆ ਤੁਹਾਨੂੰ?
ਜੀ। ਦੇਖੋ ਜੀ, ਮੁਕੇਸ਼ ਰਿਸ਼ੀ ਇੱਕ ਬਾਲੀਵੁੱਡ ਦਾ ਆਰਟਿਸਟ ਹੈ ਮੋਸਟਲੀ, ਤੇ ਚੰਡੀਗੜ੍ਹ ਪੜ੍ਹਿਆ, ਪੰਜਾਬ ਉਹਦੀ ਆਪਣੀ ਧਰਤੀ ਸੀ, ਪਰ ਫਿਲਮਾਂ ਜਾ ਕੇ ਜਿਸ ਢੰਗ ਨਾਲ ਉਹਨੇ ਰੋਲ ਜਿਹੜੇ ਕੀਤੇ ਨੇ, ਇੱਕ ਬਾ ਕਮਾਲ ਹੈ।
ਪੜ੍ਹਿਆ ਚੰਡੀਗੜ੍ਹ ਪੜ੍ਹਿਆ,
ਮੈਂ ਸਾਰੀਆਂ ਫਿਲਮਾਂ ਤਕਰੀਬਨ ਇਹਦੀਆਂ ਰਿਸ਼ੀ ਦੀਆਂ, ਮੁਕੇਸ਼ ਦੀਆਂ ਦੇਖੀਆਂ ਨੇ। ਉਹਦੇ 'ਚ ਜਿੱਦਾਂ ਦਾ ਇਹ ਜਿਵੇਂ ਫਿਲਮ ਨੂੰ ਬੰਨ੍ਹ ਕੇ ਰੱਖਦਾ, ਜਿਵੇਂ ਦਾ ਇਹਦਾ ਭਾਵੇਂ ਨੈਗੇਟਿਵ ਰੋਲ ਹੁੰਦੇ ਨੇ, ਰੋਲ ਤਾਂ ਖਲਨਾਇਕ ਨੂੰ ਕਹਿ ਦੇ ਉਹਦੇ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਵੀ ਇੱਕ ਜਿਹੜਾ ਨਾ ਉਹ ਕਲਾਕਾਰ ਜਿਹੜਾ ਉਹ ਅੰਦਰ ਛੁਪਿਆ ਹੁੰਦਾ। ਤੇ ਇਸ ਫਿਲਮ 'ਚ ਬਾ ਕਮਾਲ, ਇੱਕ ਹਿੰਦੀ ਫਿਲਮ ਤੋਂ ਆ ਕੇ ਪੰਜਾਬੀ ਫਿਲਮ ਕਰਨੀ, ਮੇਰਾ ਖਿਆਲ ਹੈ ਵੀ ਮੈਂ ਹੁਣ ਤੱਕ ਤਾਂ ਮੈਂ ਇਹਨੂੰ ਪੰਜਾਬੀ ਫਿਲਮ 'ਚ ਕਦੇ ਵੇਖਿਆ ਨਹੀਂ, ਤੇ ਪਹਿਲੀ ਵਾਰ ਹੀ ਮੈਂ ਇੱਕ ਕਿਸੇ ਹਾਂ, ਉਹ ਆਈ ਸੀ ਤੇ ਬਹੁਤ ਪਹਿਲਾਂ ਆਈ ਸੀ, ਹੁਣ ਤਾਂ ਹੈ ਹੀ ਨਹੀਂ ਨਾ, ਇਹਦੇ 'ਚ ਨਹੀਂ ਆਈ।
ਨਾਨਕ ਨਾਮ ਜਹਾਜ਼ ਇਹਨਾਂ ਦੀ ਆਈ ਸੀ।
ਸੋ ਇਹ ਫਿਲਮ ਜਿਹੜੀ ਇਹ ਚ ਕੰਮ ਜਿਹੜਾ ਕੀਤਾ, ਬਹੁਤ ਕਮਾਲ ਦਾ ਕੰਮ
ਕਮਾਲ ਕੀਤਾ। ਲਹਿਲ ਸਾਹਿਬ, ਸਭ ਤੋਂ ਵੱਡੀ ਗੱਲ ਫਿਲਮ ਦੀ ਪਤਾ ਕੀ ਰਹੀ?
ਜੀ।
ਜਦੋਂ ਆਪਾਂ ਦੇਖ ਰਹੇ ਸੀ ਫਿਲਮ ਆਪਾਂ, ਨੇਚਰਲੀ ਗੱਲ ਆ ਵੀ ਇੱਕ ਤਾਂ ਹਰ ਸੀਨ ਤੇ ਤਾੜੀ ਵੱਜ ਰਹੀ ਸੀ।
ਜੀ। ਬਿਲਕੁਲ।
ਪਲੱਸ ਪੁਆਇੰਟ ਨੰਬਰ ਦੂਜੀ ਗੱਲ ਇਹ ਸੀ ਕਿ ਇਹ ਫਿਲਮ ਪੰਜਾਬੀ ਲੱਗੀ ਨਹੀਂ।
ਨਾ।
ਇਹ ਆਪਾਂ ਨੂੰ ਐਂ ਲੱਗੀ ਜਿਵੇਂ ਕੋਈ ਸਾਊਥ ਇੰਡੀਅਨ ਫਿਲਮ ਦੇਖ ਰਹੇ ਹੁੰਦੇ ਆਪਾਂ।
ਬਿਲਕੁਲ।
ਸਿਰਫ ਲੈਂਗੁਏਜ ਪੰਜਾਬੀ ਸੀ। ਹਾਲਾਂਕਿ ਬਹੁਤ ਸਾਰੇ ਕਿਰਦਾਰਾਂ ਨੇ ਹਿੰਦੀ ਦੀ ਵਰਤੋਂ ਕੀਤੀ ਹੈ, ਉਹ ਜਾਇਜ਼ ਵੀ ਸੀ।
ਜੀ ਜੀ
ਜਿਸ ਤਰ੍ਹਾਂ ਕੇਕੜੇ ਦਾ ਕਿਰਦਾਰ ਲਾ ਲਏ, ਫੈਂਟੇ ਦਾ ਕਿਰਦਾਰ ਲਾ ਲਓ, ਜਾਂ ਜਿਹੜੇ ਕੁੱਲ ਮਿਲਾ ਕੇ ਫਿਲਮ ਦਾ ਐਕਸ਼ਨ, ਫਿਲਮ ਦੀ ਡਾਇਰੈਕਸ਼ਨ, ਫਿਲਮ ਦੇ ਗੀਤ, ਐਦਾਂ ਨਹੀਂ ਲੱਗਿਆ ਕਿ ਫਿਲਮ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆ ਰਹੀ ਹੈ।
ਕਿਉਂਕਿ ਉਹ ਬਿਲਕੁਲ ਬਿਲਕੁਲ
ਐਦਾਂ ਕੁਝ ਨਹੀਂ ਹੋਇਆ। ਜੇ ਜਦੋਂ ਸਟਾਰਟ ਹੋਈ ਫਿਲਮ, ਫਿਲਮ ਦੇ ਸਟਾਰਟ ਤੋਂ ਲੈ ਕੇ ਕਈ ਵਾਰੀ ਕੀ ਹੁੰਦਾ, ਪਤਾ ਕੀ ਹੁੰਦਾ, ਜਦੋਂ ਫਿਲਮ ਆਪਾਂ ਦੇਖਦੇ ਹਾਂ, ਆਪਾਂ ਹਰ ਹਫਤੇ ਪ੍ਰੀਮੀਅਰ ਤੇ ਜਾਂਦੇ ਹਾਂ ਆਪਾਂ, ਹਨਾ, ਹਰ ਹਫਤੇ ਪ੍ਰੀਮੀਅਰ ਜਾਂਦੇ ਹਾਂ ਤਾਂ ਕੀ ਹੁੰਦਾ ਹੈ ਕਿ ਫਿਲਮ ਜਿਹੜੀ ਹੈ ਅੱਧਾ ਘੰਟਾ ਸਮਝ ਨਹੀਂ ਆਉਂਦੀ।
ਬਿਲਕੁਲ ਉਹਨੇ ਜੀ ਬਿਲਕੁਲ ਬਿਲਕੁਲ ਬਿਲਕੁਲ
ਉਹ ਕਦੇ ਹੀਰੋ ਆ ਗਿਆ, ਕਦੇ ਹੀਰੋਇਨ ਆ ਗਈ, ਇੰਟਰੋ ਚੱਲੀ ਜਾਂਦਾ, ਉਦੋਂ ਨੂੰ ਬੰਦਾ ਉਬਾਸੀਆਂ ਮਾਰਨ ਲੱਗ ਜਾਂਦਾ।
ਬਿਲਕੁਲ
ਅਗਲਾ ਕਹਿੰਦਾ ਯਾਰ ਇੰਟਰਵੈਲ ਤੋਂ ਬਾਅਦ ਫਿਲਮ ਬਣੀ ਜਾਂ ਐਂਡ ਤੇ ਆ ਕੇ ਫਿਲਮ ਬਣੀ, ਪਹਿਲਾਂ ਬੋਰ ਸੀ।
ਜੀ
ਪਰ ਇਹ ਫਿਲਮ badnaam ਜਿਹੜੀ ਹੈ, ਜਦੋਂ ਸਟਾਰਟ ਹੋਈ, ਸਟਾਰਟ ਤੋਂ ਲੈ ਕੇ ਐਂਡ ਤੱਕ ਇੱਕੋ ਲੈਅ ਦੇ ਵਿੱਚ ਚੱਲਦੀ ਰਹੀ।
ਬਿਲਕੁਲ ਬੰਨ੍ਹ ਕੇ ਰੱਖਿਆ, ਕਿਉਂਕਿ ਅਸਲ 'ਚ ਜਿਹੜੀ ਸ਼ੁਰੂਆਤ ਹੁੰਦੀ ਹੈ ਨਾ ਫਿਲਮ ਦੀ, ਜਦੋਂ ਨੰਬਰਿੰਗ ਸ਼ੁਰੂ ਕਹਿੰਦੇ ਆਪਾਂ ਜਿਹਨੂੰ ਕਹਿ ਦਿੰਦੇ ਸ਼ੁਰੂਆਤ, ਜੇ ਸ਼ੁਰੂਆਤ ਹੀ ਫਿਲਮ ਜਿਹੜੀ ਹੈ ਉਹਦਾ ਬੇਸ ਬਣ ਜਾਵੇ ਤਾਂ ਐਂਡ ਤੱਕ ਜਿਹੜੀ ਹੈ ਲੋਕਾਂ ਨੂੰ ਬੰਨ੍ਹ ਕੇ ਰੱਖਦੀ ਹੈ। ਜਿੱਥੋਂ ਤੱਕ ਜੇ ਨਿਰਮਲ ਰਿਸ਼ੀ ਦੀ ਗੱਲ ਕਰਦੇ ਆ, ਇੱਕ ਨਵੇਂ ਰੂਪ 'ਚ ਪੇਸ਼ ਕੀਤਾ ਗਿਆ।
ਹਾਂ ਜੀ ਜੀ ਜੀ
ਸਭ ਤੋਂ ਵੱਡੀ ਗੱਲ ਤੇ ਵੀ ਇੱਕ ਨਵੇਂ ਰੂਪ 'ਚ ਉਹ ਰਿਸ਼ੀ ਨੂੰ ਪੇਸ਼ ਕਰਨਾ ਬਹੁਤ ਵੱਡੀ ਗੱਲ ਹੈ। ਜੇ ਬਾਕੀ ਹਿੰਦੀ ਮੂਵੀਜ਼ ਦੇ ਜਿਵੇਂ ਕੇਕੜੇ ਦੀ ਗੱਲ ਕਰਦੇ ਆ ਜਾਂ ਹੋਰ ਕਰਦੇ ਆ, ਔਰ ਉਹਨਾਂ ਦਾ ਉਹੀ ਲੈਵਲ ਬਾਲੀਵੁੱਡ ਜਿਹੜਾ ਮਤਲਬ ਸਾਡਾ ਬਾਲੀਵੁੱਡ ਦਾ ਸੀਗਾ, ਉਹੀ ਉਹਨੇ ਆਪਣਾ ਜਿਹੜਾ ਰੋਲ ਉੱਥੇ ਹੀ ਰੱਖਿਆ।
ਹਾਂ ਬਿਲਕੁਲ ਉੱਥੇ ਹੀ ਰੱਖਿਆ।
ਉਹਦੇ ਚ ਇਹ ਨਹੀਂ ਵੀ ਕਿਤੇ ਉਹਨੇ ਪੰਜਾਬੀ ਵੇਖ ਕੇ ਵੀ ਕਹਿਤਾ ਹੋਵੇ ਵੀ ਇਹ ਤੇ ਪੰਜਾਬੀ ਫਿਲਮ ਆ, ਇਹਦੀ ਕਿਹੜੀ ਇਦਾਂ ਦੀ ਗੱਲ ਹੈ, ਉਦਾਂ ਦੀ ਗੱਲ।
ਕੈਨਵਸ ਵੱਡਾ ਹੈ, ਸਭ ਤੋਂ ਵੱਡੀ ਗੱਲ ਕੈਨਵਸ ਵੱਡਾ।
ਹਾਂ, ਕੈਨਵਸ ਵੱਡਾ ਤਾਂ ਨਾਲ ਹੁਣ ਗੱਲ ਤਾਂ ਸ਼ਾਰਟ ਜੀ ਗੱਲ ਮੈਂ ਜਿਹੜੀ ਕਹਿਣੀ ਹੈ ਉਹ ਇਹ ਜ਼ਰੂਰ ਹੈ।
ਅੱਛਾ, ਹੁਣ ਆਪਾਂ ਦਰਸ਼ਕਾਂ ਨੂੰ ਕੀ ਕਹੀਏ ਆਪਾਂ ਹੁਣ, ਕਿਉਂਕਿ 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 ਇਹ ਕੀ ਹੈ ਵੀ ਹੁਣ ਸ਼ੋਅ ਸ਼ੁਰੂ ਹੋ ਚੁੱਕੇ ਨੇ ਤੇ ਸ਼ੋਅ ਆਪਣੇ ਹਾਊਸਫੁੱਲ ਵੀ ਜਾ ਰਹੇ ਨੇ।
ਬਿਲਕੁਲ
ਸਭ ਤੋਂ ਵੱਡੀ ਗੱਲ, ਕੱਲ ਜਿਹੜੇ ਹੈਗੇ ਸ਼ੋਅ ਭਰ ਜਾਣੇ ਨੇ।
ਬਿਲਕੁਲ ਬਿਲਕੁਲ ਜੀ
ਦਿਨ ਚੜ੍ਹਦੇ ਆ, ਟਿੱਕੀ ਚੜ੍ਹਦੇ ਆ।
ਜੀ,
ਅੱਜ 27 ਫਰਵਰੀ ਹੈ ਤੇ 28 ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਇੱਕੋ ਸਮੇਂ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਕੱਲ 28। ਬਿਲਕੁਲ ਬਿਲਕੁਲ।
ਆਪਾਂ ਲੋਕਾਂ ਨੂੰ ਕੀ ਮੈਸੇਜ ਦਈਏ ਵੀ ਉਹ ਫਿਲਮ ਦੇਖਣ ਕਿ ਨਾ ਦੇਖਣ?
ਆਪਾਂ ਲੋਕਾਂ ਨੂੰ ਤਾਂ ਮੈਸੇਜ ਨਹੀਂ, ਵੇਖੋ ਮੈਸੇਜ ਲੋਕਾਂ ਨੂੰ ਮੈਸੇਜ ਸਾਡਾ ਇਹ ਆ ਵੀ ਇਹ ਫਿਲਮ ਬਹੁਤ ਵਧੀਆ ਹੈ, ਇੱਕ ਬਦਲ ਪੇਸ਼ ਕਰਦੀ ਹੈ, ਕਿਵੇਂ ਅਸੀਂ ਨਸ਼ੇ ਨੂੰ ਠੱਲ ਪਾਉਣੀ ਹੈ, ਕਿਵੇਂ ਰਾਜਨੀਤਿਕ ਧਿਰਾਂ ਜਿਹੜੀਆਂ ਨੇ ਅੱਜ ਜਿਹੜੇ ਲੋਕਾਂ ਨੂੰ ਖੋਰਾ ਲਾ ਰਹੀਆਂ ਨੇ, ਨੁਕਸਾਨ ਕਰ ਰਹੀਆਂ, ਤੇ ਉਹਨਾਂ ਦਾ ਬਦਲਦਾ ਚਿਹਰਾ ਜਿਹੜਾ ਇਹਦੇ 'ਚ ਦਿਖਾਇਆ ਗਿਆ।
ਜੀ ਕੈਮਰੇ ਕੈਮਰੇ ਕੈਮਰੇ।
ਸੋ ਸਾਰਿਆਂ ਨੂੰ ਸਾਡੀ ਬੇਨਤੀ ਆ ਵੀ 28 ਤਰੀਕ ਨੂੰ ਵਰਲਡ ਪੱਧਰ ਦੇ ਉੱਤੇ, ਸੰਸਾਰ ਪੱਧਰ ਤੇ ਫਿਲਮ ਰਿਲੀਜ਼ ਹੋ ਰਹੀ ਹੈ, ਤੇ ਤੁਸੀਂ ਆਪਣੇ ਬੱਚਿਆਂ ਸਮੇਤ ਆਣ ਕੇ ਇਸ ਫਿਲਮ ਨੂੰ ਥੀਏਟਰਾਂ ਜਿਹੜੀ ਲੱਗਦੀ ਹੈ ਉਹਨਾਂ ਨੂੰ ਆਣ ਕੇ ਵੇਖੋ।
ਜੀ
ਕੱਲ 28 ਫਰਵਰੀ ਨੂੰ badnaam ਫਿਲਮ ਸਾਰੇ ਸੰਸਾਰ ਦੇ ਵਿੱਚ ਰਿਲੀਜ਼ ਹੋਣੀ ਹੈ, ਤੇ ਆਪਣੇ ਬੱਚਿਆਂ ਨੂੰ ਨਾਲ ਲਿਆ ਕੇ ਇਸ ਫਿਲਮ ਨੂੰ ਦੇਖੋ ਤੇ ਤੁਹਾਨੂੰ ਪਤਾ ਲੱਗੇਗਾ ਕਿ ਦੂਜੀਆਂ ਫਿਲਮਾਂ ਤੇ ਇਸ ਫਿਲਮ 'ਚ ਕਿੱਡਾ ਵੱਡਾ ਅੰਤਰ ਹੈ, ਕਿੰਨਾ ਵੱਡਾ ਮੈਸੇਜ ਹੈ।
ਜੀ ਜੀ ਜੀ
ਸੋ ਇਹ ਮੈਸੇਜ ਦੇ ਤੌਰ ਦੇ ਉੱਤੇ ਇਸ ਫਿਲਮ ਨੂੰ ਤੁਸੀਂ ਜ਼ਰੂਰ, ਅਸੀਂ ਵੇਖੀ ਹੈ, ਅਸੀਂ ਆਪਣੇ ਵਿਚਾਰ ਦਿੱਤੇ ਨੇ ਵੀ ਬਹੁਤ ਅੱਛੀ ਫਿਲਮ ਹੈ, ਤੇ ਤੁਸੀਂ ਵੀ ਆਓ ਤੇ ਤੁਸੀਂ ਵੀ ਇਸ ਫਿਲਮ ਨੂੰ ਵੇਖੋ।
ਜੀ ਬਿਲਕੁਲ ਜੀ। ਜੇ ਬਾਕੀ ਕਿਰਦਾਰਾਂ ਦੀ ਗੱਲ ਕਰੀਏ, ਡੈਵੀ ਸਿੰਘ ਦੀ ਗੱਲ ਕਰੀਏ, ਜਸਵੀਰ ਗਿੱਲ ਦੀ ਕਰੀਏ, ਸੈਮੂਅਲ ਦੀ ਗੱਲ ਕਰੀਏ, ਥੀਏਟਰ ਦਾ ਮੰਨਿਆ ਪਰਮੰਨਿਆ ਆਰਟਿਸਟ ਆ, ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ।
ਜੀ ਜੀ ਬਿਲਕੁਲ
ਜੇ ਆਪਾਂ ਨਿਰਮਲ ਰਿਸ਼ੀ ਮੈਮ ਦੀ ਗੱਲ ਕਰੀਏ ਜਾਂ ਮੁੱਖ ਕਿਰਦਾਰਾਂ ਦੀ ਗੱਲ ਕਰੀਏ, ਜੈਸਮਿਨ ਦੀ ਗੱਲ ਕਰੀਏ, ਹਾਂ, jayy randhawa ਤਾਂ ਖੈਰ ਸੁਪਰਸਟਾਰ ਹੈ ਹੀ ਹੈ। ਵਾਕਈ ਬਾਦਸ਼ਾਹ, ਜੇ ਬਾਦਸ਼ਾਹ ਉਹਨੇ ਸ਼ਬਦ ਲਾਇਆ ਤਾਂ ਬਾਦਸ਼ਾਹ ਕੋ ਨਜ਼ਰ ਆਇਆ ਵੀ।
ਬਿਲਕੁਲ
ਸੋ 28 ਤਰੀਕ ਨੂੰ ਕੱਲ ਜਾਣੀ ਕਿ ਸਿਨੇਮੇ ਹਾਲ ਭਰ ਦਿਓ, ਕਿਉਂਕਿ ਜੇ ਆਪਾਂ ਸ਼ੂਟਰ ਦੀ ਗੱਲ ਕਰੀਏ, ਮੈਡਲ ਦੀ ਗੱਲ ਕਰੀਏ ਜਾਂ ਬਾਕੀ ਫਿਲਮਾਂ ਦੀ ਗੱਲਬਾਤ ਕਰੀਏ, ਹਰ ਫਿਲਮ ਨੇ ਬਾਖੂਬੀ ਜਿਹੜੇ ਹੈਗੇ ਨੇ ਉਹ ਸਿਨੇਮੇ ਦੇ ਵਿੱਚ ਕਮਾਈ ਕੀਤੀ ਹੈ ਔਰ ਇਹ ਵੀ ਯਕੀਨਨ ਫਿਲਮ ਤੁਹਾਨੂੰ ਪਸੰਦ ਆਏਗੀ।
ਬਿਲਕੁਲ। ਗਿੱਲ ਸਾਹਿਬ, ਇੱਕ ਗੱਲ ਹੋਰ ਸੀ।
ਕਿਉਂਕਿ ਅਸੀਂ ਪੂਰੀ ਦੁਨੀਆ ਦੇ ਵਿੱਚ ਕੋਈ ਕੈਨੇਡਾ, ਅਸੀਂ ਕੈਨੇਡਾ ਤੋਂ ਸ਼ੋਅ ਬ੍ਰੌਡਕਾਸਟ ਕਰਦੇ ਹਾਂ ਔਰ ਕੈਨੇਡਾ ਦੀ ਧਰਤੀ ਤੇ ਫਿਲਮ ਜਿਹੜੀ ਆ ਰਿਲੀਜ਼ ਹੋਣ ਜਾ ਰਹੀ ਹੈ, Australia, New Zealand, world wide, ਹਰ ਕੋਈ ਐਸਾ ਕੋਈ ਮੁਲਕ ਨਹੀਂ ਜਿੱਥੇ ਪਾਕਿਸਤਾਨ ਵੀ ਰਿਲੀਜ਼ ਹੋਣ ਜਾ ਰਹੀ ਹੈ।
ਜੀ ਜੀ
ਔਰ ਅਸੀਂ ਦੋਵੇਂ, ਮੈਂ ਤੇ ਲਹਿਲ ਸਾਹਿਬ, ਹਮੇਸ਼ਾ ਫਿਲਮਾਂ ਦੇ ਉੱਤੇ ਚਰਚਾ ਕਰਦੇ ਰਹਿੰਦੇ ਆ ਔਰ ਸਾਥੋਂ ਸਾਡੀ ਚਰਚਾ ਜਿਹੜੀ ਹੈ ਲੋਕ ਸੁਣਦੇ ਵੀ ਨੇ।
ਬਿਲਕੁਲ
ਲਹਿਲ ਸਾਹਿਬ,
ਬਿਲਕੁਲ। ਮੈਂ ਜਿਹੜੀ ਗੱਲ ਕਰਨੀ ਰਹਿ ਗਈ ਸੀ jayy randhawa ਦੀ, jayy ਰੰਧਾਵੇ ਦੀਆਂ ਬਾਕੀ ਪਹਿਲਾਂ ਫਿਲਮਾਂ ਵੀ ਆਈਆਂ, ਪਰ ਉਹਨਾਂ ਫਿਲਮਾਂ ਨਾਲੋਂ ਜੇ ਹਾਂ ਹਟ ਕੇ ਵੀ ਆ, ਔਰ ਜਿੰਨਾ ਬੰਨ ਕੇ ਜੈ ਰੰਧਾਵੇ ਨੇ ਡਾਇਲੌਗ ਹੋਣ ਜਾਂ ਉਹਦੀ ਪਰਸਨੈਲਿਟੀ ਹੈ ਜਾਂ ਉਹਦਾ ਜਿਹੜਾ ਐਟੀਟਿਊਡ ਸੀ, ਉਹ ਦੂਜੀਆਂ ਨਾਲੋਂ ਹਟਵਾਂ ਸੀ।
ਇਹ ਹਟ ਕੇ ਹੈ। ਬਿਲਕੁਲ,
ਔਰ ਸਭ ਤੋਂ ਵਧੀਆ ਮੈਨੂੰ ਜੈ ਰੰਧਾਵੇ ਦਾ ਰੋਲ ਜਾਂ ਜੈ ਰੰਧਾਵੇ ਦੀ ਜਿਹੜੀ
ਐਕਟਿੰਗ ਹੈ, ਐਕਸ਼ਨ ਹੈ, ਸਭ ਤੋਂ ਵੱਡੀ ਗੱਲ ਹੈ।
ਐਕਸ਼ਨ ਸੀ ਜਾਂ ਐਟੀਟਿਊਡ ਸੀ, ਉਹ ਲਾਸਟ ਤੱਕ ਪਸੰਦ ਆਇਆ।
ਬਿਲਕੁਲ।
ਉਹਦਾ ਪਿਓ ਦਾ ਇੰਨਾ ਪਿਆਰ, ਮਾਂ ਨਾਲ ਇੰਨਾ ਪਿਆਰ, ਉਹ ਸਾਰੀਆਂ ਗੱਲਾਂ ਜਿਹੜੀਆਂ ਸਾਡੀ ਅੱਜ ਦੀ ਪੀੜ੍ਹੀ ਲਈ ਇੱਕ ਸੁਨੇਹਾ।
ਇਹ ਕੁਝ ਗੱਲਾਂ ਆਪਾਂ ਰਿਵੀਲ ਨਹੀਂ ਕਰਨੀਆਂ, ਆਪਾਂ ਲੁਕੋ ਕੇ ਰੱਖਣੀਆਂ ਨੇ।
ਹਾਂ, ਨਹੀਂ ਕਹਿਣ ਦਾ ਭਾਵ ਵੀ ਇਹ ਸਾਰੀਆਂ ਗੱਲਾਂ ਸਾਡੇ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਮੈਸੇਜ ਜ਼ਰੂਰ ਬਣਦਾ ਕਿ ਕਿਵੇਂ ਅਸੀਂ ਆਪਣੇ ਰਿਸ਼ਤਿਆਂ ਨੂੰ ਨਿਭਾਉਣਾ ਤੇ ਉਹਨਾਂ ਲਈ ਆਪਣਾ ਜੀਣਾ।
ਮੈਸੇਜ ਹੈ ਬਹੁਤ ਵਧੀਆ। ਬਿਲਕੁਲ ਬਿਲਕੁਲ ਜੀ। ਆਓ ਫਿਰ ਪਰਿਵਾਰਾਂ ਸਮੇਤ ਅਸੀਂ 28 ਫਰਵਰੀ ਨੂੰ ਸਿਨੇਮੇ ਘਰਾਂ ਦੇ ਵਿੱਚ ਜਾਈਏ।
ਜੀ ਸੋ ਆਓ ਰਲ ਕੇ ਕੱਲ 28 ਨੂੰ, 28 ਫਰਵਰੀ ਨੂੰ ਕੱਲ ਇਹ ਫਿਲਮ ਰਿਲੀਜ਼ ਹੋ ਰਹੀ ਆ, ਔਰ ਆਓ ਪਰਿਵਾਰਾਂ ਸਮੇਤ ਇਸ ਫਿਲਮ ਦੇ ਵਿੱਚ ਸਿਨੇਮਿਆਂ 'ਚ ਆਣ ਕੇ ਇਸ ਰੌਣਕ ਨੂੰ ਜਿੱਦੇ ਵਧਾਉਂਦੇ, ਨਾਲ ਨਾਲ ਤੁਸੀਂ ਇਸ ਫਿਲਮ ਨੂੰ ਦੇਖਣਾ ਵੀ ਆ, ਔਰ ਇਹ ਦੇਖਣ ਯੋਗ ਫਿਲਮ ਹੈ ਜੀ।
28 ਫਰਵਰੀ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਸ ਸਮੇਂ ਸਾਨੂੰ ਰੋਜਰ ਸ਼ਾਹ ਟੈਲਸ ਤੇ ਬੈਲ 5 ਦੇ ਜ਼ਰੀਏ ਪੂਰੇ ਦੁਨੀਆ ਦੇ ਵਿੱਚ ਸਾਨੂੰ ਤੁਸੀਂ ਵੇਖ ਵੀ ਰਹੇ ਹੋ, ਰੇਡੀਓ ਸਟੇਸ਼ਨ ਦੇ ਸੁਣ ਵੀ ਰਹੇ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਸੀ badnaam ਫਿਲਮ ਦਾ ਪ੍ਰੀਵਿਊ, ਜਿਹੜੀ ਅਸੀਂ ਫਿਲਮ ਦੇਖ ਕੇ ਆਏ ਹਾਂ। ਤੁਹਾਨੂੰ ਸਾਡੀ ਇਹ ਚਰਚਾ ਕਿੱਦਾਂ ਦੀ ਲੱਗੀ, ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਲੇਕਿਨ ਸਾਡਾ ਲਾਈਵ ਨੰਬਰ ਕੈਨੇਡਾ ਦਾ ਪਿੱਛੇ ਥੱਲੇ ਟੈਲੀਕਾਸਟ ਹੋ ਰਿਹਾ, ਸਾਨੂੰ ਆਪਣੇ ਮਸ਼ੀਨ ਦੇ ਵਿੱਚ ਆਪਣਾ ਮੈਸੇਜ ਜਿਹੜਾ ਹੈਗਾ ਜ਼ਰੂਰ ਡ੍ਰੌਪ ਕਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਲਹਿਲ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ।